ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਖਬਰ ਬਹੁਤ ਵੱਡੀ ਆ ਚੁੱਕੀ ਹੈ ਔਰ ਇੱਕ ਪਾਸੇ ਇੱਕ ਦਸ ਸਾਲ ਦੀ ਬੱਚੀ ਦੀ ਖਬਰ। ਇਹ ਦੋਵੇਂ ਖਬਰਾਂ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਸਬੂਤਾਂ ਦੇ ਆਧਾਰ ਤੇ ਦਿਖਾਊਂਗਾ। ਇਹਨਾਂ ਦੋਵਾਂ ਖਬਰਾਂ ਦਾ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਧਰੂੰਗਾ। ਤਾਂ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਪੋਸਟਰ ਹੈ, ਉਹ ਜਾਰੀ ਹੋਇਆ ਤੇ ਉਸ ਪੋਸਟਰ ਨੇ ਪੂਰੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਭਰ ਦੇ ਵਿੱਚ ਵਾਇਰਲ ਹੋ ਚੁੱਕਿਆ। ਤਾਂ ਜਿਹੜੀਆਂ ਸਰਕਾਰਾਂ ਨੇ, ਦੋਵੇਂ ਸਰਕਾਰਾਂ ਦੀ ਨੀਂਦ ਉਡਾ ਦਿੱਤੀ ਹੈ। ਤਾਂ ਇਸ ਪੋਸਟਰ ਦੇ ਪਿੱਛੇ ਦੀ ਕਹਾਣੀ ਕੀ ਹੈ, ਮੈਂ ਇਹਦਾ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਪੰਜਾਬ ਦੇ ਵਿੱਚ ਉਹ ਹੋਣ ਜਾ ਰਿਹਾ ਜਿਹਦਾ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਸਾਡੇ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਪੱਧਰ ਤੇ ਫਤਵਾ ਸੁਣਾ ਕੇ ਬਹੁਤ ਵੱਡੀ ਲੀਡ ਦੇ ਨਾਲ ਯਾਨੀ ਇੱਕ ਜਿੱਤ ਪ੍ਰਾਪਤ ਕਰਾਈ ਖਡੂਰ ਸਾਹਿਬ ਤੋਂ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਵੀਡੀਓ ਸੁਣਾਉਣ ਜਾ ਰਿਹਾ ਤੁਹਾਨੂੰ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਸੱਚਾਈ ਹੈ, ਉਹ ਜਰਾ ਪਹਿਲਾਂ ਸੁਣੋ। ਉਸ ਤੋਂ ਬਾਅਦ ਬਹੁਤ ਵੱਡੀ ਖਬਰ ਹੈ ਜਿਹੜੀ, ਉਹ ਵੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਇੱਕ ਬੱਚੀ ਦੀ ਖਬਰ ਹੈ, ਦਸ ਸਾਲਾ ਬੱਚੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਤਾਂ ਹੁਣ ਮੈਂ ਪਹਿਲਾਂ ਤੁਹਾਨੂੰ ਇਹ ਅੰਮ੍ਰਿਤਪਾਲ ਸਿੰਘ ਦਾ ਬਿਆਨ ਸੁਣਾਉਂਗਾ ਕਿ ਅੰਮ੍ਰਿਤਪਾਲ ਸਿੰਘ ਦਰਅਸਲ ਸਰਕਾਰ ਹੈ ਜਿਹੜੀ ਪੰਜਾਬ ਦੀ ਗਵਰਨਮੈਂਟ ਕਿਉਂ ਹਿੱਲ ਗਈ ਹੈ ਇਸ ਪੋਸਟਰ ਨੂੰ ਦੇਖ ਕੇ, ਸੁਣੋ।
ਨੀਤੀ ਤਿਆਰ ਕਰ ਰਿਹਾ ਹੈ। ਮਾਘੀ ਦੇ ਮੌਕੇ ਅੰਮ੍ਰਿਤਪਾਲ ਦੇ ਸਮਰਥਕ ਨਵੀਂ ਪਾਰਟੀ ਦਾ ਐਲਾਨ ਕਰ ਸਕਦੇ ਨੇ ਔਰ ਇਹ ਪਾਰਟੀ ਵੀ ਪੰਥਕ ਪਾਰਟੀ ਹੋਣ ਵਾਲੀ ਹੈ। ਇੱਕ ਪਾਸੇ ਜੋ ਸ਼੍ਰੋਮਣੀ ਅਕਾਲੀ ਦਲ ਹੈ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਟੱਕਰ ਦੇਣ ਦੇ ਲਈ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਆਪੋਜ਼ਿਟ ਸਾਈਡ ਤੇ, ਦੂਜੇ ਸਾਈਡ ਤੇ ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਖੜੀ ਕਰ ਰਿਹਾ ਹੈ ਔਰ ਉਹਨਾਂ ਦੇ ਸਮਰਥਕਾਂ ਨੇ ਕਿਹਾ ਹੈ ਕਿ ਮਾਘੀ ਮੌਕੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜੋ ਮਾਘੀ ਦਾ ਮੇਲਾ ਭਰਦਾ ਹੈ, ਵੱਡੀ ਗਿਣਤੀ ਦੇ ਵਿੱਚ ਉੱਥੇ ਸੰਗਤਾਂ ਦਾ ਇਕੱਠ ਹੁੰਦਾ ਹੈ। ਮਾਘੀ ਦੇ ਉੱਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਇਸ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਐਲਾਨ ਕੀਤਾ ਹੈ ਕਿ ਸ੍ਰੀ ਮੁਕਤਸਰ ਸਾਹਿਬ ਪਹੁੰਚੋ, ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਉੱਤੇ ਨਵੀਂ ਪੰਥਕ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਹੈ। ਔਰ ਇਹ ਪੋਸਟ ਤੋਂ ਸਿੱਧਾ ਸੰਕੇਤ ਹੋਇਆ, ਜਿੱਥੇ ਅੰਮ੍ਰਿਤਪਾਲ ਸਿੰਘ ਦੀ ਫੋਟੋ ਲੱਗੀ ਹੋਈ ਹੈ, ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਜਿਹੜੇ ਉਹ ਰਲ ਕੇ, ਉਹ ਮਿਲ ਕੇ ਇੱਕ ਨਵੀਂ ਪੰਥਕ ਪਾਰਟੀ ਦਾ ਐਲਾਨ ਕਰਨ ਵਾਲੇ ਨੇ। ਔਰ ਇਸ ਪਾਰਟੀ ਦੇ ਵਿੱਚ ਸਰਬਜੀਤ ਸਿੰਘ ਜੋ ਫਰੀਦਕੋਟ ਤੋਂ ਸਾਂਸਦ ਨੇ, ਸਰਬਜੀਤ ਸਿੰਘ ਖਾਲਸਾ, ਉਹ ਵੀ ਹਿੱਸਾ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਅਕਸਰ ਹੀ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਸਾਨੂੰ ਆਰਡਰ ਦੇਣ, ਅੰਮ੍ਰਿਤਪਾਲ ਸਿੰਘ ਸਾਨੂੰ ਕੋਈ ਸੰਦੇਸ਼ ਦੇਣ, ਕੋਈ ਰਾਹ ਵਿਖਾਉਣ, ਅਸੀਂ ਸਾਰੇ ਇਕੱਠੇ ਹੋ ਕੇ ਪਾਰਟੀ ਦਾ ਐਲਾਨ ਕਰਾਂਗੇ। ਔਰ ਸਰਬਜੀਤ ਸਿੰਘ ਆਪਣੇ ਬਿਆਨਾਂ ਦੇ ਵਿੱਚ ਇਹ ਚੀਜ਼ ਦਾ ਜ਼ਿਕਰ ਕਰਦੇ ਨੇ ਕਿ ਮੈਨੂੰ ਪੰਜਾਬ ਭਰ ਦੇ ਵਿੱਚੋਂ ਕਈ ਲੋਕਾਂ ਦੇ ਅਜਿਹੇ ਫੋਨ ਆ ਗਏ ਨੇ ਜਿਹੜੇ ਹੋਰ ਪਾਰਟੀਆਂ ਦੇ ਵਿੱਚ ਵੀ ਨੇ, ਔਰ ਇੱਥੋਂ ਇਹ ਸੰਕੇਤ ਹੁੰਦਾ ਹੈ ਕਿ ਹੋਰ ਪਾਰਟੀ ਦੇ ਵਿੱਚ ਕਹਿਣ ਤੋਂ ਭਾਵ ਉਹ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂ ਹੋ ਸਕਦੇ ਨੇ ਜਿਹੜੇ Amritpal Singh ਦਾ ਸਮਰਥਨ ਕਰ ਰਹੇ ਨੇ, ਪਰ ਵਿਰੋਧ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁੰਦਾ ਰਹਿੰਦਾ ਹੈ। ਆਪਣੇ ਸਟੇਜਾਂ ਦੇ ਉੱਤੇ Amritpal Singh ਨੂੰ ਜਦੋਂ ਬੰਦੀ ਸਿੰਘਾਂ ਦੇ ਵਿੱਚ ਕਈ ਲੋਕ ਜੋੜ ਦਿੰਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਦੇ ਸ਼ਬਦ ਦੇ ਵਿੱਚ ਕਹਿੰਦਾ ਹੈ। ਹੁਣ ਸਰਬਜੀਤ ਸਿੰਘ।
ਪੰਜਾਬੀਓ, ਭਾਈ Amritpal Singh ਨੂੰ ਲੈ ਕੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਵਿੱਚ ਉਹਨਾਂ ਸਮਰਥਕਾਂ ਨੂੰ ਆ, ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਸੱਚਮੁੱਚ ਦੇ ਵਿੱਚ ਭਾਈ Amritpal Singh ਦੀ ਲੋੜ ਹੈ। ਦਰਅਸਲ ਇਹ ਪਾਰਟੀ ਦਾ ਐਲਾਨ ਕਿਉਂ ਕੀਤਾ ਗਿਆ? ਭਾਈ Amritpal Singh ਨੂੰ ਬਾਹਰ ਕਢਾਉਣ ਦੇ ਲਈ ਜੱਦੋ-ਜਹਿਦ ਉਸੇ ਦਿਨ ਤੋਂ ਚੱਲੀ ਹੋਈ ਹੈ ਜਿਸ ਦਿਨ ਭਾਈ Amritpal Singh ਨੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਐਨ ਐਸ ਏ ਲਵਾ ਕੇ ਅੰਦਰ ਕਰਵਾ ਦਿੱਤਾ ਸੀ, ਕਿਉਂਕਿ ਐਨ ਐਸ ਏ ਐਕਟ ਬਹੁਤ ਵੱਡਾ ਹੁੰਦਾ, ਤੁਸੀਂ ਵੀ ਜਾਣਦੇ ਹੋ। ਤਾਂ ਹੁਣ ਜਿਹੜੀ ਉਹ ਪਾਰਟੀ ਹੈ ਉਹਦਾ ਇੱਕ ਬਹੁਤ ਵੱਡਾ ਯਾਨੀ ਇੱਕ ਰੂਪ ਲੈ ਚੁੱਕੀ ਹੈ। ਬਹੁਤ ਸਾਰੇ ਸਾਥੀਆਂ ਨੇ ਸਹਿਯੋਗ ਕਰ ਦਿੱਤਾ ਹੈ ਤੇ ਭਾਈ Amritpal Singh ਦੇ ਨਾਮ ਤੇ ਉਹ ਪਾਰਟੀ ਬਣੂਗੀ ਔਰ ਉਸ ਤੋਂ ਬਾਅਦ ਭਾਈ Amritpal Singh ਨੂੰ ਕਢਾਉਣ ਦੀ ਜਿਹੜੀ ਮੁਹਿੰਮ ਚਲਾਈ ਜਾਊਗੀ, ਤਾਂ ਫਿਰ ਭਾਈ Amritpal Singh ਰਿਹਾ ਵੀ ਹੋ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਉਪਰਾਲਾ ਕਰ ਚੁੱਕੇ ਨੇ ਸਾਡੇ ਸਿੱਖ ਨੌਜਵਾਨ। ਤਾਂ ਹੁਣ ਭਾਈ Amritpal Singh ਬਹੁਤ ਜਲਦ ਰਿਹਾ ਹੋ ਸਕਦੇ ਨੇ, ਅਨੁਮਾਨ ਲਾਏ ਜਾ ਰਹੇ ਨੇ। ਪਰ ਹੁਣ ਜਿਹੜੀ ਦੂਜੀ ਖਬਰ ਹੈ ਉਹ ਵੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਜਿਹੜੀ ਦਸ ਸਾਲ ਦੀ ਬੱਚੀ ਹੈ, ਵੀਡੀਓ ਦਿਖਾਊਂਗਾ ਤੁਹਾਨੂੰ ਇਹਦਾ, ਕਿ ਉਸਨੇ ਦੋ ਬੱਚਿਆਂ ਨੂੰ ਜਨਮ ਕਿਵੇਂ ਦੇ ਦਿੱਤਾ। ਹੈਰਾਨੀ ਵਾਲਾ ਮਾਮਲਾ ਸੁਣੋ।
ਵੀਡੀਓ ਜਿਹੜੀ ਹੈਗੀ ਹੈ ਕਿ ਦਸ ਸਾਲ ਦੀ ਬੱਚੀ ਕਿਵੇਂ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ, ਇਹ ਕਹਾਣੀ ਹੈ। ਉਹਨਾਂ ਨਾਲ ਇਹ ਕਿਸ ਤਰ੍ਹਾਂ ਹੋਇਆ, ਇਹ ਕਿਸੇ ਨੂੰ ਵੀ ਨਹੀਂ ਕੁਝ ਪਤਾ ਸੀ। ਇਹ ਕਹਾਣੀ ਇੱਕ ਆਪਾਂ ਹਸਪਤਾਲ ਦੀ ਜਿਹੜੀ ਨਰਸ ਹੁੰਦੀ ਹੈ ਉਸ ਦੇ ਰਾਹੀਂ, ਡਾਕਟਰ ਜਿਹੜੀ ਨਰਸ ਹੁੰਦੀ ਹੈ ਉਸ ਦੇ ਰਾਹੀਂ ਆਪਾਂ ਸੁਣਦੇ ਹਾਂ। ਨਰਸ ਕਹਿੰਦੀ ਹੈ ਕਿ ਜਦੋਂ ਮੇਰੇ ਹਸਪੀਟਲ ਦੇ ਵਿੱਚ ਇੱਕ ਲੜਕੀ, ਇੱਕ ਔਰਤ ਆਪਦੀ ਬੇਟੀ ਨੂੰ ਲੈ ਕੇ ਆਉਂਦੀ ਹੈ ਤੇ ਉਹ ਮੇਰੇ ਕੋਲ ਲੈ ਕੇ ਆਉਂਦੀ ਹੈ ਤੇ ਉਸ ਨੂੰ ਬਿਠਾਉਂਦੀ ਹੈ ਤੇ ਉਸ ਨੂੰ ਕਹਿ- ਉਸ ਦੇ ਪੇਟ ਤੋਂ ਹੀ ਕਾਫੀ ਜ਼ਿਆਦਾ ਪਤਾ ਲੱਗ ਰਿਹਾ ਸੀ ਕਿ ਇਹ ਕੀ ਮਾਮਲਾ ਹੈ। ਉਹ ਕਹਿੰਦੀ ਹੈ ਕਿ ਜਦੋਂ ਉਹ ਆਪਦੀ ਬੇਟੀ ਨੂੰ ਲੈ ਕੇ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਰੋਣ ਲੱਗ ਪੈਂਦੀ ਹੈ ਤੇ ਮੇਰੇ ਪੈਰਾਂ ਵਿੱਚ ਡਿੱਗ ਪੈਂਦੀ ਹੈ ਤੇ ਆਂਦੀ ਜਦੋਂ ਮੈਂ ਉਸ ਦੀ ਇਹ ਚੀਜ਼ਾਂ ਦੇਖਦੀ ਹਾਂ, ਫਿਰ ਉਹ ਆਪਦੇ ਜਿਹੜਾ ਸਿਰ ਉੱਪਰ ਵਾਲਾ ਸਾਲੂ ਹੁੰਦਾ ਏ ਉਹ ਮੇਰੇ ਪੈਰਾਂ ਵਿੱਚ ਰੱਖਣ ਤੱਕ ਜਾਂਦੀ ਏ ਤੇ ਫਿਰ ਮੈਂ ਉਸ ਨੂੰ ਬਿਠਾਉਣੀ ਆ ਤੇ ਮੈਂ ਉਹਨੂੰ ਕਹਿੰਦੀ ਆ ਕਿ ਹਾਂ ਕੀ ਗੱਲ, ਗੱਲ ਕੀ ਹੈਗੀ ਏ। ਫਿਰ ਉਹ ਕਹਿੰਦੀ ਏ ਕਿ ਉਹ ਕੁੜੀ, ਉਸ ਦੀ ਮਾਂ ਕੁੜੀ ਦੱਸਦੀ ਏ ਕਿ ਇਸ ਦੇ ਪੇਟ ਤੋਂ ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਬੱਚੇ ਹੋਣ ਵਾਲਾ ਹੈ।
ਪੰਜਾਬੀਓ, ਗੱਲ ਇਹ ਹੈ ਵੀ ਹੁਣ ਪੰਜਾਬ ਹੋਵੇ ਚਾਹੇ ਸਾਡੇ ਮੁਲਕ ਦਾ ਕੋਈ ਵੀ ਜਿਹੜੀ ਸਟੇਟ ਹੋਵੇ, ਬਹੁਤ ਸਾਰਾ ਜਿਹੜਾ ਕਿ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ ਵੀ ਬਹੁਤ ਪਿੱਛੇ, ਮੈਂ ਕਹਿੰਦਾ ਸਾਡਾ ਮੁਲਕ ਹੀ ਪਿੱਛੇ ਹੈ।
ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ, ਪੰਜਾਬ ਦੇ ਵਿੱਚ ਨਹੀਂ ਬਲਕਿ ਸਾਡੇ ਮੁਲਕ ਦੇ ਵਿੱਚੋਂ ਕਿਸੇ ਵੀ ਸਟੇਟ ਦੇ ਵਿੱਚੋਂ ਇਹ ਗੱਲ ਹੋ ਸਕਦੀ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈ। ਤਾਂ ਪਰ ਹੁਣ ਮਾਮਲਾ ਕਿੱਥੇ ਆਉਂਦਾ, ਜਿਹੜੀ ਹੁਣ ਜਨਰੇਸ਼ਨ ਹੈ, ਤਾਂ ਹੁਣ ਤੁਸੀਂ ਆਪ ਸਮਝਦਾਰ ਹੋ, ਮਾਹੌਲ ਬੜਾ ਗੰਦਾ। ਤਾਂ ਹੁਣ ਜਿਹੜੀਆਂ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਇਹੋ ਜਿਹੇ ਕਰੈਕਟਰ ਸਾਹਮਣੇ ਆਉਂਦੇ ਨੇ, ਤਾਂ ਫਿਰ ਇੱਥੋਂ ਸਾਬਤ ਹੋ ਜਾਂਦਾ ਵੀ ਪੰਜਾਬ ਦਾ ਜਿਹੜਾ ਬੇੜਾ ਉਹ ਬਿਲਕੁਲ ਗਰਕ ਹੁੰਦਾ ਜਾ ਰਿਹਾ। ਔਰ ਦੂਜੇ ਪਾਸੇ ਭਾਈ Amritpal Singh ਦੀ ਗੱਲ ਕਰੀਏ ਤਾਂ ਭਾਈ Amritpal Singh ਵਰਗੇ ਯੋਧਿਆਂ ਨੂੰ ਅੰਦਰ ਤਾੜਿਆ ਜਾਂਦਾ, ਜਿਨ੍ਹਾਂ ਤੋਂ ਸਾਡੇ ਇਹੋ ਜਿਹੇ ਲੋਕ ਵੀ ਕੰਬਦੇ ਸੀ। ਔਰ ਦੂਜਾ ਨੰਬਰ ਚਿੱਟੇ ਤੋਂ ਸਾਡੀ ਨੌਜਵਾਨੀ ਵੱਡੇ ਪੱਧਰ ਤੇ ਬਚਾਈ ਹੋਈ ਸੀ, ਜਿਹੜਾ ਕਿ ਸਾਡਾ ਪੰਜਾਬ, ਮੇਰਾ ਹਰ ਵੀਡੀਓ ਦੇ ਵਿੱਚ ਜ਼ਿਕਰ ਹੈ, ਅੱਧਾ ਪੰਜਾਬ ਸਾਡਾ ਚਿੱਟੇ ਦੀ ਭੇਟ ਚੜਾ ਦਿੱਤਾ ਇਹਨਾਂ ਸਰਕਾਰਾਂ ਨੇ। ਔਰ ਨਾ ਇਹੋ ਜਿਹੇ ਕੰਮਾਂ ਦੇ ਉੱਤੇ ਰੋਕਥਾਮ ਲਾਉਂਦੀ ਹੈ ਪੰਜਾਬ ਦੀ ਸਰਕਾਰ ਹੋਵੇ, ਚਾਹੇ ਫਿਰ ਉਹ ਕਿਸੇ ਮਰਜ਼ੀ ਸੂਬੇ ਦੀ ਸਰਕਾਰ ਹੋਵੇ। ਇਹ ਸੈਂਟਰ ਗਵਰਨਮੈਂਟ ਨੂੰ ਵੀ ਚਾਹੀਦਾ, ਜਿਹੜੇ ਕਿ ਇਹੋ ਜਿਹੇ ਕਰੈਕਟਰ ਸਾਹਮਣੇ ਆਉਂਦੇ ਨੇ, ਇਹ ਕਿਉਂ ਆਉਂਦੇ ਨੇ? ਕਿਉਂਕਿ ਇਹਨਾਂ ਦੇ ਉੱਤੇ ਕੋਈ ਕਾਨੂੰਨ ਨਹੀਂ। ਕੋਈ ਵੀ ਮੰਨ ਲਓ ਕਿਸੇ ਵੀ ਕੰਮ ਨੂੰ ਕਦੋਂ ਵੀ ਅੰਜਾਮ ਦੇ ਦਿੰਦਾ, ਵੱਡੀਆਂ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਨੇ, ਪਰ ਸਾਡੇ ਕਾਇਦਾ ਕਾਨੂੰਨ ਨਹੀਂ ਚੱਲਦਾ। ਬਾਹਰਲੇ ਦੇਸ਼ਾਂ ਵਾਂਗੂ ਸਾਡੇ ਹਿੰਦੁਸਤਾਨ ਦੇ ਵਿੱਚ ਕੋਈ ਕਾਇਦਾ ਕਾਨੂੰਨ ਨਹੀਂ, ਜੋ ਚਾਹਦਾ ਅਗਲਾ ਕਰ ਦਿੰਦਾ, ਕੁਝ ਵੀ ਚਾਹੁੰਦਾ ਕੋਈ ਵੀ ਕਰ ਵੀ ਦਿੰਦਾ। ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਬਹੁਤ ਸਾਰੇ ਮਾਮਲੇ ਆਉਂਦੇ, ਜਿਵੇਂ ਕਿ ਨਿਰਭਿਆ ਦਾ ਕਾਂਡ ਆਇਆ ਸੀ ਦਿੱਲੀ ਦੇ ਵਿੱਚ, ਉਹਨਾਂ ਚਾਰ ਨੌਜਵਾਨਾਂ ਦੇ ਨਾਲ ਕੀ ਹੋਇਆ ਸੀ ਉਹ ਤੁਹਾਨੂੰ ਪਤਾ ਹੈ। ਨਿਰਭਿਆ ਕੇਸ ਇੱਕ ਬਹੁਤ ਚਰਚਿਤ ਕੇਸ ਰਿਹਾ। ਉਸੇ ਹੀ ਪ੍ਰਕਾਰ ਇਹਨਾਂ ਗੱਲਾਂ ਦੇ ਉੱਤੇ ਨੱਥ ਪੈਣੀ ਚਾਹੀਦੀ ਆ ਜਿਵੇਂ ਉਹਨਾਂ ਨੂੰ ਪਾਈ ਗਈ ਸੀ। ਬਹੁਤ ਵੱਡਾ ਮਾਮਲਾ ਜਿਹੜਾ ਕਿ ਪੰਜਾਬ ਦੇ ਵਿੱਚ ਨਹੀਂ ਬਲਕਿ ਕਿਸੇ ਹੋਰ ਸਟੇਟ ਦਾ ਲੱਗਦਾ। ਇਹ ਸਟੇਟ ਦਾ ਨਾਮ ਨਹੀਂ ਦੱਸਿਆ ਉਸ ਲੇਡੀ ਨੇ, ਪਰ ਇਹ ਮਾਮਲਾ ਇਹ ਜ਼ਰੂਰ ਸੱਚਾਈ ਹੈ ਕਿਉਂਕਿ ਉਹ ਔਰਤ ਦੱਸ ਰਹੀ ਹੈ। ਤਾਂ ਹੁਣ ਭਾਈ Amritpal Singh ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਹੈ, ਜਿਹੜੀ ਕਿ ਪਾਰਟੀ ਦਾ ਜਿਹੜਾ ਗਠਨ ਹੋ ਰਿਹਾ ਵੱਡੇ ਪੱਧਰ ਤੇ, ਯਾਨੀ ਲੋਕ ਵੀ ਜੁੜ ਰਹੇ ਨੇ ਤੇ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਅਗਵਾਈ ਕਰਨਗੇ। ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਕੋਈ ਵੱਡਾ ਮਾਮਲਾ ਸਾਹਮਣੇ ਆਵੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।